ਸਾਰੇ ਭਾਈ ਭੈਣਾਂ ਨੂੰ ਜੈ ਮਸੀਹ ਦੀ, ਪਰਮੇਸ਼ਰ ਬਰਕਤ ਔਰ ਆਸ਼ੀਸ਼ ਦੇਵੇ। ਅੱਜ ਦਾ ਵਿਸ਼ਾ ਹੈ ਬੰਦਗੀ ਦਾ ਵੇਲਾ ਹੀ ਵਧੀਆ ਵੇਲਾ ਹੈ। ਬੰਦਗੀ ਦਾ ਸਮਾਂ ਹੀ ਵਧੀਆ ਸਮਾਂ ਹੈ। ਮੇਰੇ ਭਾਈ ਭੈਣੋ, ਅੱਜ ਅਸੀਂ ਇਸ ਵਿਸ਼ੇ ਦੇ ਉੱਤੇ ਵਿਚਾਰ ਕਰਾਂਗੇ ਔਰ ਇਸ ਵਿਸ਼ੇ ਦੇ ਉੱਤੇ ਗੱਲਬਾਤ ਕਰਾਂਗੇ ਔਰ ਲਾਸਟ ਦੇ ਉੱਤੇ ਮੈਂ ਪ੍ਰਾਰਥਨਾ ਵੀ ਕਰਾਂਗਾ। ਪਰ ਉਸ ਤੋਂ ਪਹਿਲਾਂ ਅਸੀਂ ਪਰਮੇਸ਼ਰ ਦੇ ਪਵਿੱਤਰ ਵਚਨ ਬੰਦਗੀ ਦੇ ਵੇਲੇ ਦੇ ਬਾਰੇ ਗੱਲਬਾਤ ਕਰਾਂਗੇ। ਜੋ ਇਨਸਾਨ ਬੰਦਗੀ ਲਈ ਵੇਲਾ ਕੱਢਦਾ, ਜੋ ਇਨਸਾਨ ਬੰਦਗੀ ਕਰਨ ਦੇ ਲਈ ਸਮਾਂ ਕੱਢਦਾ, ਉਸ ਇਨਸਾਨ ਦੇ ਸਾਰੇ ਸਮੇਂ ਪਰਮੇਸ਼ਰ ਵਧੀਆ ਕਰਦਾ ਆ। ਉਸ ਇਨਸਾਨ ਦੀ ਜ਼ਿੰਦਗੀ ਦੇ ਵਿੱਚ ਪਰਮੇਸ਼ਰ ਆਪਣੀਆਂ ਰਹਿਮਤਾਂ ਦੀ ਬਾਰਿਸ਼ ਕਰਦਾ ਆ। ਉਸ ਇਨਸਾਨ ਦੀ ਜ਼ਿੰਦਗੀ ਦੇ ਵਿੱਚ ਪਰਮੇਸ਼ਰ ਆਪਣੀਆਂ ਰਹਿਮਤਾਂ ਨੂੰ ਬਹਾਲ ਕਰਦਾ ਆ। ਮੇਰੇ ਭਾਈਓ ਭੈਣੋ, ਉਹ ਸਰਵਸ਼ਕਤੀਮਾਨ ਪਰਮੇਸ਼ਰ, ਉਹਦੇ ਪਵਿੱਤਰ ਵਚਨਾਂ ਨੂੰ ਸਮਝਣ ਤੋਂ ਪਹਿਲਾਂ ਮੇਰੀ ਆਪ ਸਾਰਿਆਂ ਦੇ ਅੱਗੇ ਬੇਨਤੀ ਹੈ ਕਿ ਜੇਕਰ ਤੁਸੀਂ ਸਾਡੇ YouTube channel ਨੂੰ ਸਬਸਕ੍ਰਾਈਬ ਨਹੀਂ ਕੀਤਾ ਤੇ ਕਿਰਪਾ ਕਰਕੇ ਤੁਸੀਂ ਸਾਡੇ YouTube channel ਨੂੰ ਸਬਸਕ੍ਰਾਈਬ ਕਰੋ ਅਤੇ ਸਾਡੇ ਚੈਨਲ ਦੇ ਰਾਹੀਂ ਜਿੰਨੀਆਂ ਵੀ ਮਸੀਹੀ ਪ੍ਰਚਾਰ ਦੀਆਂ ਵੀਡੀਓ ਆਉਂਦੀਆਂ ਨੇ, ਉਹਨਾਂ ਨੂੰ ਤੁਸੀਂ ਦੂਜਿਆਂ ਨੂੰ ਵੀ ਸ਼ੇਅਰ ਕਰੋ ਤਾਂ ਕਿ ਪਰਮੇਸ਼ਵਰ ਦਾ ਵਚਨ ਦੂਜਿਆਂ ਤੱਕ ਵੀ ਪਹੁੰਚ ਸਕੇ, ਔਰ ਲਾਈਕ ਵੀ ਕਰੋ। ਔਰ ਪ੍ਰਾਰਥਨਾ ਜੇ ਤੁਸੀਂ ਕਰਵਾਉਣੀ ਹੈ ਤੇ ਸਾਨੂੰ ਕਮੈਂਟਾਂ ਦੇ ਵਿੱਚ ਲਿਖ ਕੇ ਤੁਸੀਂ ਆਪਣੇ ਪ੍ਰਾਰਥਨਾ ਦੇ ਵਿਸ਼ੇ ਭੇਜ ਸਕਦੇ ਹੋ, ਅਸੀਂ ਤੁਹਾਡੇ ਵਾਸਤੇ ਪ੍ਰਾਰਥਨਾ ਵੀ ਕਰਾਂਗੇ। ਸੋ ਮੇਰੇ ਭਾਈ ਭੈਣੋ, ਮੈਂ ਪਰਮੇਸ਼ਰ ਦਾ daas, ਮੈਂ ਪਰਮੇਸ਼ਰ ਦਾ ਤਾਲਬ ਤੁਹਾਡੇ ਨਾਲ ਪਰਮੇਸ਼ਰ ਦੇ ਵਚਨ ਦੇ ਵਿੱਚੋਂ ਗੱਲਬਾਤ ਕਰਾਂਗਾ ਬੰਦਗੀ ਦੇ ਵੇਲੇ ਦੇ ਬਾਰੇ। ਜੋ ਬੰਦਗੀ ਦਾ ਵੇਲਾ ਆ, ਉਹ ਇੱਕ ਸੁੰਦਰ ਵੇਲਾ, ਇੱਕ ਚੰਗਾ ਵੇਲਾ। ਅੱਜ ਜੇ ਅਸੀਂ ਬੰਦਗੀ ਦਾ ਵੇਲਾ ਪ੍ਰਭੂ ਨੂੰ ਦਿੰਦੇ ਆ, ਬੰਦਗੀ ਦੇ ਵੇਲੇ ਬੰਦਗੀ ਕਰਦੇ ਆ, ਪ੍ਰਾਰਥਨਾ ਦੇ ਵੇਲੇ ਪ੍ਰਾਰਥਨਾ ਕਰਦੇ ਆ, ਵਚਨ ਦੇ ਵੇਲੇ ਵਚਨ ਪੜ੍ਹਦੇ ਆ, ਵਰਤ ਦੇ ਦਿਨ ਵਰਤ ਦੇ ਵੇਲੇ ਵਰਤ ਰੱਖਦੇ ਆ, ਜੇ ਅਸੀਂ ਪ੍ਰਭੂ ਦੇ ਲਈ ਸਮਾਂ ਦਿੰਦੇ ਆ ਤੇ ਪ੍ਰਭੂ ਸਾਡੇ ਸਮਿਆਂ ਨੂੰ, ਸਾਡੇ ਵੇਲਿਆਂ ਨੂੰ, ਸਾਡੇ ਦਿਨਾਂ ਨੂੰ ਬਰਕਤ ਦਿੰਦਾ ਹੈ। ਅੱਜ ਬਹੁਤ ਸਾਰੇ ਲੋਕ ਇਹ ਗੱਲ ਕਹਿੰਦੇ ਆ ਕਿ ਸਾਡੀ ਜ਼ਿੰਦਗੀ 'ਚ ਬਰਕਤ ਨਹੀਂ ਆ। ਬਹੁਤ ਸਾਰੇ ਲੋਕ ਇਹ ਗੱਲ ਕਹਿੰਦੇ ਆ ਕਿ ਸਾਡੀ ਜ਼ਿੰਦਗੀ ਦੇ ਵਿੱਚ ਬਰਕਤ ਨਹੀਂ ਆ। ਮੇਰੇ ਭਾਈ ਭੈਣੋ, ਪਰ ਉਹ ਪ੍ਰਭੂ ਨੂੰ ਕੋਈ ਸਮਾਂ ਨਹੀਂ ਦੇਣਾ ਚਾਹੁੰਦੇ। ਇਹ ਗੱਲ ਤਾਂ ਜ਼ਰੂਰ ਕਹਿੰਦੇ ਆ ਕਿ ਮੇਰੀ ਜ਼ਿੰਦਗੀ 'ਚ ਬਰਕਤ ਆਵੇ, ਮੇਰੀ ਜ਼ਿੰਦਗੀ 'ਚ ਬਰਕਤ ਹੈ ਨਹੀਂ ਆ। ਪਰ ਜੇ ਬਰਕਤ ਪਾਉਣੀ ਹੈ ਤੇ ਸਾਨੂੰ ਫਿਰ ਬੰਦਗੀ ਕਰਨੀ ਪੈਣੀ। ਬਰਕਤ ਪਾਉਣੀ ਆ ਤੇ ਸਾਨੂੰ ਮਿਹਨਤ ਕਰਨੀ ਪੈਣੀ, ਕਿਉਂਕਿ ਬਿਨਾਂ ਬੀਜਿਆਂ ਕੁਝ ਨਹੀਂ ਮਿਲਦਾ। ਹੁਣ ਤੁਸੀਂ ਖੇਤਾਂ ਵਿੱਚ ਜਾਓ, ਬਿਨਾਂ ਬੀਜਣ ਤੋਂ ਤੁਹਾਨੂੰ ਕਿਵੇਂ ਮਿਲ ਜੂਗਾ? ਜੇ ਤੁਸੀਂ ਖੇਤਾਂ ਵਿੱਚ ਜਾਓ ਤੇ ਤੁਹਾਨੂੰ ਬਿਨਾਂ ਬੀਜਣ ਤੋਂ ਕਿਵੇਂ ਮਿਲ ਜੂਗਾ? ਬਿਨਾਂ ਬੀਜਿਆਂ ਫਲ ਨਹੀਂ ਮਿਲਣਾ। ਬਿਨਾਂ ਬੀਜਿਆਂ ਤੁਸੀਂ ਵੱਢ ਨਹੀਂ ਸਕਦੇ। ਜੇ ਤੁਸੀਂ ਵੱਢਣਾ ਆ ਤੇ ਤੁਹਾਨੂੰ ਬੀਜਣਾ ਪੈਣਾ। ਜੇ ਤੁਸੀਂ ਬੰਦਗੀ ਦੇ ਸਮੇਂ ਵਿੱਚ ਉਸ ਸਮੇਂ ਨੂੰ ਸਮਝ ਲਿਆ ਤੇ ਫਿਰ ਉਹ ਸਮਾਂ ਤੁਹਾਡੇ ਲਈ ਆਸ਼ੀਸ਼ ਹੈ, ਵਧੀਆ ਆ। ਕਿਉਂਕਿ ਅੱਜ ਸਾਡੇ ਤੋਂ ਹਰੇਕ ਕੰਮ ਲਈ ਵੇਲਾ ਹੈਗਾ, ਸਮਾਂ ਹੈਗਾ। ਅਸੀਂ ਯਾਰਾਂ ਦੋਸਤਾਂ ਨੂੰ ਮਿਲਣਾ, ਉਹ ਵੀ ਸਮਾਂ ਹੈਗਾ। ਅਸੀਂ ਰਿਸ਼ਤੇਦਾਰਾਂ ਤੋਂ ਜਾਣਾ, ਸਾਡੇ ਤੋਂ ਉਹ ਵੀ ਸਮਾਂ ਹੈਗਾ। ਅਸੀਂ ਕੰਮ ਤੇ ਜਾਣਾ, ਸਾਡੇ ਤੋਂ ਉਹ ਵੀ ਸਮਾਂ ਹੈਗਾ। ਅਸੀਂ ਹੋਰ ਜਿਹੜੇ ਘਰ ਦੇ ਕੰਮ ਕਰਨੇ ਆ, ਉਹਨਾਂ ਲਈ ਵੀ ਸਮਾਂ ਹੈਗਾ। ਪਰ ਅੱਜ ਬੰਦੇ ਦੇ ਕੋਲ ਬੰਦਗੀ ਲਈ ਸਮਾਂ ਨਹੀਂ ਹੈਗਾ। ਅੱਜ ਬੰਦੇ ਤੋਂ ਬੰਦਗੀ ਦਾ ਵੇਲਾ ਕੋਈ ਰੱਖਿਆ ਹੀ ਨਹੀਂ, ਬੰਦਗੀ ਦਾ ਵੇਲਾ ਯਾਦ ਹੀ ਨਹੀਂ। ਬੰਦਗੀ ਦੇ ਵੇਲੇ ਦਾ ਬੰਦੇ ਨੂੰ ਚੇਤਾ ਭੁੱਲ ਗਿਆ। ਤੇ ਜੇ ਬੰਦਾ ਹੀ ਭੁੱਲ ਗਿਆ ਪਰਮੇਸ਼ਰ ਦੀ ਬੰਦਗੀ ਕਰਨਾ, ਤੇ ਫੇਰ ਬਰਕਤ ਕਿੱਥੋਂ ਰਹਿਣੀ ਆ? ਫਿਰ ਇਨਸਾਨ ਦੇ ਜੀਵਨ 'ਚ ਖੁਸ਼ਹਾਲੀ ਕਿੱਥੇ ਰਹਿਣੀ ਆ? ਜਿਸ ਦਰਖਤ ਦੀ ਜੜ ਨੂੰ ਪਾਣੀ ਨਾ ਲੱਗੇ, ਉਹ ਦਰਖਤ ਹਰਿਆਲੀ ਨਾਲ ਕਿਵੇਂ ਭਰਿਆ ਰਹੂ? ਉਹ ਦਰਖਤ ਨੂੰ ਫਲ ਕਿਵੇਂ ਲੱਗਣਗੇ? ਜੇ ਦਰਖਤ ਹਰਾ ਚਾਹੁੰਦੇ ਆ ਤੇ ਦਰਖਤ ਨੂੰ ਸਮੇਂ ਸਿਰ ਪਾਣੀ ਦੇਣਾ ਪੈਂਦਾ ਤੇ ਦਰਖਤ ਨੂੰ ਖਾਦ ਰੂੜੀ ਪਾਉਣੀ ਪੈਂਦੀ ਹੈ। ਇਸੇ ਤਰ੍ਹਾਂ ਮੇਰੇ ਭਾਈਓ ਭੈਣੋ, ਮੈਂ ਇਹ ਗੱਲ ਦੱਸਣਾ ਚਾਹੁੰਦਾ ਪਰਮੇਸ਼ਰ ਦੇ ਪਵਿੱਤਰ ਵਚਨ ਦੇ ਵਿੱਚੋਂ ਪਰਮੇਸ਼ਰ ਦੇ ਕਲਾਮ ਦੇ ਵਿੱਚੋਂ ਮੈਂ ਇਹ ਗੱਲ ਕਹਿਣੀ ਚਾਹੁੰਦਾ ਆ ਕਿ ਅੱਜ ਸਾਡੇ ਲਈ ਬਹੁਤ ਜ਼ਿਆਦਾ ਜ਼ਰੂਰੀ ਹੈ ਕਿ ਅਸੀਂ ਆਪਣੀ ਜ਼ਿੰਦਗੀ ਦੇ ਵਿੱਚ, ਅਸੀਂ ਆਪਣੇ ਜੀਵਨ ਦੇ ਵਿੱਚ ਬੰਦਗੀ ਲਈ ਇੱਕ ਸਮਾਂ ਕੱਢੀਏ, ਬੰਦਗੀ ਲਈ ਇੱਕ ਟਾਈਮ ਕੱਢੀਏ। ਜੇ ਅਸੀਂ ਬੰਦਗੀ ਲਈ ਸਮਾਂ ਕੱਢਾਂਗੇ, ਜੇ ਅਸੀਂ ਬੰਦਗੀ ਲਈ ਟਾਈਮ ਕੱਢਾਂਗੇ, ਤੇ ਫਿਰ ਸਾਡੀ ਜ਼ਿੰਦਗੀ ਦੇ ਵਿੱਚ ਪਰਮੇਸ਼ਰ ਦੀ ਕਿਰਪਾ ਵੀ ਹੋਵੇਗੀ। ਫਿਰ ਸਾਡੇ ਜੀਵਨ ਵਿੱਚ ਪਰਮੇਸ਼ਰ ਦੀ ਦਇਆ ਵੀ ਹੋਵੇਗੀ। ਫਿਰ ਸਾਡੇ ਜੀਵਨ ਵਿੱਚ ਪਰਮੇਸ਼ਰ ਦਾ ਫਜ਼ਲ ਵੀ ਹੋਵੇਗਾ। ਪ੍ਰਭੂ ਦੇ ਵਚਨਾਂ ਨੂੰ ਜਦੋਂ ਅਸੀਂ ਪੜ੍ਹਦੇ ਹਾਂ ਤੇ ਲਿਖਿਆ ਬਾਈਬਲ ਦੇ ਵਿੱਚ, ਤੂੰ 6 ਦਿਨ ਕੰਮ ਕਰ। ਪਵਿੱਤਰ ਬਾਈਬਲ 'ਚ ਕੀ ਲਿਖਿਆ? ਤੂੰ 6 ਦਿਨ ਕੰਮ ਕਰ ਔਰ 7ਵੇਂ ਦਿਨ ਤੂੰ ਯਹੋਵਾ ਆਪਣੇ ਪਰਮੇਸ਼ਰ ਦੀ ਉਪਾਸਨਾ ਕਰ। ਪਰਮੇਸ਼ਵਰ ਨੇ ਸਾਨੂੰ ਇੱਕ ਹਫ਼ਤੇ ਵਿੱਚ 7 ਦਿਨ ਦਿੱਤੇ ਆ। 7 ਦਿਨਾਂ ਵਿੱਚੋਂ ਪਰਮੇਸ਼ਰ ਨੇ ਸਾਨੂੰ 6 ਦਿਨ ਕੰਮ ਕਰਨ ਲਈ ਦਿੱਤੇ ਆ ਤੇ ਇੱਕ ਦਿਨ ਪਰਮੇਸ਼ਰ ਨੇ ਸਾਨੂੰ ਬੰਦਗੀ ਕਰਨ ਲਈ ਦਿੱਤਾ। 6 ਦਿਨ ਪਰਮੇਸ਼ਰ ਨੇ ਕੰਮ ਕਰਨ ਲਈ ਦਿੱਤੇ ਆ ਤੇ ਇੱਕ ਦਿਨ ਸਾਨੂੰ ਬੰਦਗੀ ਕਰਨ ਵਾਸਤੇ ਦਿੱਤਾ। ਮੇਰੇ ਭਾਈਓ ਭੈਣੋ, ਅੱਜ ਲੋਕ 6 ਦਿਨ ਕੰਮ ਕਰਦੇ ਆ, 7ਵੇਂ ਦਿਨ ਵੀ ਕੰਮ ਹੀ ਕਰਦੇ ਆ, ਬੰਦਗੀ ਨਹੀਂ ਕਰਦੇ। ਅੱਜ ਇਨਸਾਨ ਸੋਚਦਾ ਸ਼ਾਇਦ ਮੈਂ ਇੱਕ ਦਿਨ ਜੇ ਮੈਂ ਪ੍ਰਭੂ ਵਾਸਤੇ ਕੱਢ ਲਵਾਂਗਾ, ਇੱਕ ਦਿਨ ਮੈਂ ਬੰਦਗੀ ਦੇ ਲਈ ਕੱਢ ਲਾਂਗਾ, ਮੈਨੂੰ ਘਾਟਾ ਪੈ ਜਾਊਗਾ। ਨਹੀਂ, ਜਿਹੜੇ 6 ਦਿਨ ਕੰਮ ਕੀਤੇ, ਖੁਦਾ ਉਹਨਾਂ 6 ਦਿਨਾਂ ਤੇ ਬਰਕਤ ਦੇ ਦੂਗਾ। ਤੁਹਾਡੀ ਕਮਾਈ ਤੇ ਇੰਨੀ ਆਸ਼ੀਸ਼ ਆਊਗੀ ਵੀ ਤੁਹਾਡਾ ਪੈਸਾ ਬਰਕਤ ਦੇ ਰੂਪ ਦੇ ਵਿੱਚ ਬਦਲ ਜਾਏਗਾ। ਹੁਣ ਮੈਂ ਗੱਲ ਕਰਾਂ, ਜਿਨ੍ਹਾਂ ਦੇ ਜੀਵਨ ਵਿੱਚ ਬਰਕਤ ਹੈ, ਉਹ ਥੋੜਾ ਕਮਾਉਂਦੇ ਆ, ਪਰ ਉਹਨਾਂ ਦੇ ਜੀਵਨ 'ਚ ਉਹ ਵੱਡੇ ਵੱਡੇ ਕੰਮ ਕਰ ਜਾਂਦੇ ਆ। ਤੇ ਜਿਨ੍ਹਾਂ ਦੇ ਉੱਤੇ ਬਰਕਤ ਨਹੀਂ ਹੁੰਦੀ, ਉਹ ਲੱਖਾਂ ਵੀ ਕਮਾ ਲੈਣ, ਕਰੋੜਾਂ ਵੀ ਕਮਾ ਲੈਣ, ਪਰ ਉਹਨਾਂ ਦਾ ਕਰੋੜਾਂ ਕਮਾਇਆ ਵੀ ਬੇਕਾਰ ਹੋ ਜਾਂਦਾ, ਉਹ ਜ਼ਿੰਦਗੀ ਵਿੱਚ ਵਾਧੇ ਨਹੀਂ। ਮੇਰੇ ਭਾਈ ਭੈਣੋ, ਜੇ ਜ਼ਿੰਦਗੀ ਦੇ ਵਿੱਚ ਵਧਣਾ ਆ ਤੇ ਇੱਕ ਵੇਲਾ ਚੁਣੋ, ਇੱਕ ਬੰਦਗੀ ਦਾ ਵੇਲਾ ਜਿਹੜਾ ਪਰਮੇਸ਼ਰ ਨੇ ਠਹਿਰਾਇਆ, ਉਸ ਵੇਲੇ ਨੂੰ ਪਹਿਚਾਣੋ, ਕਿਉਂਕਿ ਉਹ ਬਰਕਤ ਦਾ ਵੇਲਾ ਏ। 6 ਦਿਨ ਕੰਮ ਕਰ ਤੇ 7ਵੇਂ ਦਿਨ ਪ੍ਰਭੂ ਦੇ ਘਰ ਵਿੱਚ ਜਾ। ਤਾਂ ਮੇਰੇ ਭਾਈ ਭੈਣੋ, ਜਿਹੜੇ 6 ਦਿਨ ਅਸੀਂ ਕੰਮ ਕੀਤੇ ਆ, 6 ਦਿਨਾਂ ਦਾ ਜੋ ਸਾਡਾ ਦਸਵੰਧ ਬਣਦਾ ਆ, 6 ਦਿਨਾਂ ਦਾ ਜੋ ਸਾਡਾ ਹਿੱਸਾ ਬਣਦਾ ਪਰਮੇਸ਼ਰ ਦਾ, ਉਹ ਅਸੀਂ ਜਦੋਂ ਪਰਮੇਸ਼ਰ ਦੀ ਹਜ਼ੂਰੀ 'ਚ ਲੈ ਕੇ ਜਾਂਦੇ ਆ, ਉੱਥੇ ਪ੍ਰਾਰਥਨਾ ਕੀਤੀ ਜਾਂਦੀ ਹੈ ਤੇ ਸਾਡੇ 6 ਦਿਨਾਂ ਦੀ ਕੀਤੀ ਕਮਾਈ ਉੱਤੇ ਬਰਕਤ ਆ ਜਾਂਦੀ ਖੁਦਾ ਦੀ।
ਫਿਰ ਫਜ਼ੂਲ ਦੇ ਖਰਚੇ ਬੰਦ ਹੋ ਜਾਂਦੇ, ਫਿਰ ਬਿਮਾਰੀਆਂ ਦੇ ਖਰਚੇ ਬੰਦ ਹੋ ਜਾਂਦੇ, ਫਿਰ ਵਾਧੂ ਖਰਚੇ ਬੰਦ ਹੋ ਜਾਂਦੇ, ਫਿਰ ਸਾਡਾ ਪੈਸਾ ਸਾਡੇ ਹੀ ਜੀਵਨ ਦੇ ਵਿੱਚ ਉੱਨਤੀ ਦਾ ਕਾਰਨ ਬਣਦਾ। ਤੇ ਬਹੁਤੇ ਲੋਕ ਮੈਨੂੰ ਕਹਿਣਗੇ, ਮੈਨੂੰ ਬਹੁਤ ਸਾਰਿਆਂ ਦੇ ਫੋਨ ਆਉਂਦੇ ਆ, ਮੈਨੂੰ ਫੋਨ ਆਉਂਦੇ ਆ ਤੇ ਮੈਨੂੰ ਇਹ ਗੱਲ ਕਹਿੰਦੇ ਆ ਕਿ ਪਾਸਟਰ ਜੀ, ਪੈਸਾ ਆਉਂਦਾ ਤੇ ਬੜਾ ਆ, ਪਰ ਪੈਸਾ ਟਿਕਦਾ ਨਹੀਂ ਘਰ। ਪੈਸਾ ਆਉਂਦਾ ਤੇ ਬਹੁਤ ਆ, ਪਰ ਪੈਸਾ ਰੁਕਦਾ ਨਹੀਂ, ਪੈਸਾ ਘਰ ਵਿੱਚ ਠਹਿਰਦਾ ਨਹੀਂ ਆ। ਮੇਰੇ ਭਾਈ ਭੈਣੋ, ਕਿਉਂ? ਉਹਦਾ ਕਾਰਨ ਕੀ ਹੈ? ਕਿ ਖੁਦਾ ਦੀ ਬਰਕਤ ਨਹੀਂ ਹੈਗੀ। ਪੈਰ ਤਾਂ ਅੱਗੇ ਨੂੰ ਰੱਖਦੇ ਪਰ ਜਾਂਦੇ ਪਿਛਾਂਹ ਨੂੰ। ਕਿਉਂ? ਪਰਮੇਸ਼ਰ ਦੀ ਆਸ਼ੀਸ਼ ਨਹੀਂ ਹੈਗੀ। ਜੇ ਆਸ਼ੀਸ਼ ਹੋਊਗੀ ਤੇ ਖੁਦਾ ਤੁਹਾਡੇ ਥੋੜੇ ਵਿੱਚ ਹੀ ਵਾਧਾ ਕਰ ਦੂਗਾ। ਮੇਰੇ ਭਾਈ ਭੈਣੋ, ਮੇਰਾ ਤਜਰਬਾ ਹੈ ਆਪਣੀ ਜ਼ਿੰਦਗੀ ਦਾ ਕਿ ਜ਼ਿੰਦਗੀ 'ਚ ਪੈਸਾ ਨਹੀਂ, ਜ਼ਿੰਦਗੀ 'ਚ ਯੀਸ਼ੂ ਹੋਣਾ ਬਹੁਤ ਜ਼ਰੂਰੀ ਹੈ। ਯੀਸ਼ੂ ਮਸੀਹ ਚਾਹਵੇ ਤਾਂ ਬਿਨਾਂ ਪੈਸੇ ਤੋਂ ਵੀ ਸਾਰੇ ਕੰਮਾਂ ਨੂੰ ਪੂਰਾ ਕਰ ਦਿੰਦਾ। ਇਸ ਲਈ ਖੁਦਾ ਆਪਣੇ ਕੰਮ ਨੂੰ ਕਰਨ ਦੇ ਲਈ ਤੁਹਾਡੇ ਥੋੜੇ ਪੈਸੇ ਦੇ ਉੱਤੇ ਵੀ ਬਰਕਤ ਦੇ ਦਿੰਦਾ। ਪਰ ਜੇ ਤੁਸੀਂ ਖੁਦਾ 'ਚ ਇਮਾਨਦਾਰ ਹੋ, ਜੇ ਤੁਸੀਂ ਪ੍ਰਭੂ ਦੇ ਵਿੱਚ ਇਮਾਨਦਾਰ ਹੋ, ਜੇ ਤੁਸੀਂ ਪ੍ਰਭੂ ਦੇ ਵਿੱਚ ਵਫਾਦਾਰ ਹੋ, ਜੇ ਤੁਸੀਂ ਪ੍ਰਭੂ ਦੇ ਵਿੱਚ ਨੇਕ ਚਾਲ ਚੱਲਦੇ ਹੋ, ਤਾਂ ਪਰਮੇਸ਼ਰ ਤੁਹਾਡੀ ਜ਼ਿੰਦਗੀ 'ਚ ਵਾਧਾ ਕਰੂਗਾ। ਪਰਮੇਸ਼ਰ ਤੁਹਾਡੀ ਜ਼ਿੰਦਗੀ 'ਚ ਵਾਧੇ ਤੇ ਵਾਧਾ ਕਰ ਦੂਗਾ। ਕਿਸੇ ਗੱਲ ਦਾ ਪਰਮੇਸ਼ਰ ਘਾਟਾ ਰਹਿਣ ਨਹੀਂ ਦੇਵੇਗਾ। ਇਸ ਲਈ ਮੇਰੇ ਭਾਈ ਭੈਣੋ, ਮੈਂ ਇਹੀ ਗੱਲ ਕਵਾਂਗਾ ਕਿ ਬੰਦਗੀ ਦਾ ਵੇਲਾ ਹੀ ਵਧੀਆ ਵੇਲਾ ਆ। ਵਧੀਆ ਕਿਉਂ ਆ? ਕਿ ਬੰਦਗੀ ਤੇ ਜਾਣ ਦੇ ਨਾਲ ਸਾਡੀ ਆਤਮਿਕ ਉੱਨਤੀ ਹੁੰਦੀ, ਚਰਚ ਜਾਣ ਦੇ ਨਾਲ ਸਾਡੀ ਆਤਮਿਕ ਉੱਨਤੀ ਹੁੰਦੀ ਹੈ। ਰੂਹਾਨੀ ਤੌਰ ਤੇ ਅਸੀਂ ਪਰਮੇਸ਼ਰ ਦੇ ਗਿਆਨ ਨੂੰ ਜਾਣਦੇ ਹਾਂ ਔਰ ਚਰਚ ਜਾਣ ਦੇ ਨਾਲ ਸਾਡੇ ਜਿਸਮਾਨੀ ਤੌਰ ਤੇ ਵੀ ਸਾਡੇ ਉੱਤੇ ਆਸ਼ੀਸ਼ ਹੁੰਦੀ, ਸਾਡੇ ਸ਼ਰੀਰਾਂ ਦੇ ਉੱਤੇ ਤੰਦਰੁਸਤੀ ਹੁੰਦੀ ਹੈ, ਸਾਡੀ ਕਮਾਈ ਦੇ ਉੱਤੇ ਬਰਕਤ ਹੁੰਦੀ ਹੈ, ਸਾਡੇ ਘਰਾਂ ਦੇ ਉੱਤੇ ਪਰਮੇਸ਼ਰ ਦਾ ਨੂਰ ਹੁੰਦਾ, ਪਰਮੇਸ਼ਰ ਦਾ ਜਲਾਲ ਹੁੰਦਾ, ਸਾਡੇ ਚਿਹਰਿਆਂ ਤੇ ਪਰਮੇਸ਼ਰ ਦਾ ਜਲਾਲ ਹੁੰਦਾ। ਕਿਉਂ? ਕਿਉਂਕਿ ਜਿੱਥੇ ਖੁਦਾ ਦੀ ਆਸ਼ੀਸ਼ ਹੋਵੇ, ਉੱਥੇ ਹਰ ਗੱਲ ਵਿੱਚ ਖੁਦਾ ਦੀ ਇੱਛਾ ਪੂਰੀ ਹੁੰਦੀ। ਮੇਰੇ ਭਾਈਓ ਤੇ ਭੈਣੋ, ਮੈਂ ਇਹੀ ਗੱਲ ਕਵਾਂਗਾ, ਬਹੁਤ ਜ਼ਿਆਦਾ ਜ਼ਰੂਰੀ ਹੈ ਕਿ ਅਸੀਂ ਆਪਣੇ ਜੀਵਨ ਦੇ ਵਿੱਚ ਆਪਣੇ ਸਿਰਜਣਹਾਰ ਪ੍ਰਭੂ ਨੂੰ ਚੇਤੇ ਰੱਖੀਏ। ਬਹੁਤ ਜ਼ਿਆਦਾ ਜ਼ਰੂਰੀ ਹੈ ਕਿ ਆਪਣੇ ਸਿਰਜਣਹਾਰ ਪ੍ਰਭੂ ਨੂੰ ਚੇਤੇ ਰੱਖੀਏ।
ਔਰ ਬੰਦਗੀ ਕਰਨ ਦੀ ਜੇ ਮੈਂ ਗੱਲ ਕਰਾਂ ਤੇ ਬਹੁਤ ਸਾਰੇ ਲੋਕ ਬੰਦਗੀ ਤੇ ਜਾਣਾ ਪਸੰਦ ਨਹੀਂ ਕਰਦੇ। ਟੀਵੀ ਵੇਖਣਾ ਤੇ ਟੀਵੀ 3 ਘੰਟੇ ਵੀ ਵੇਖਿਆ ਜਾਂਦਾ, ਟੀਵੀ 5 ਘੰਟੇ ਵੀ ਲਗਾਤਾਰ ਵੇਖਿਆ ਜਾਂਦਾ। ਮੋਬਾਈਲ ਵੇਖਣਾ ਤੇ ਮੋਬਾਈਲ ਜਿਹੜਾ ਆ 5 ਘੰਟੇ ਵੀ ਵੇਖਿਆ ਜਾਂਦਾ ਤੇ ਕਈ ਤੇ ਰਾਤ ਦਿਨ ਵੀ ਵੇਖ ਜਾਂਦੇ, ਪਰ ਬੰਦਗੀ ਤੇ ਜਾਣ ਲੱਗਿਆਂ ਪ੍ਰੋਬਲਮ ਹੁੰਦੀ ਹੈ। ਮੇਰੇ ਭਾਈ ਭੈਣੋ, ਜੇ ਅਸੀਂ ਇਹਨਾਂ ਚੀਜ਼ਾਂ ਦੇ ਵਿੱਚ ਆ, ਜੇ ਅਸੀਂ ਅੱਜ ਸੰਸਾਰਿਕ ਗੱਲਾਂ 'ਚ ਫਸੇ ਆ, ਤੇ ਮੈਂ ਇੱਕ ਗੱਲ ਕਵਾਂਗਾ ਕਿ ਸਾਨੂੰ ਬਾਹਰ ਨਿਕਲਣ ਦੀ ਲੋੜ ਹੈ, ਸਾਨੂੰ ਬਾਹਰ ਆਉਣ ਦੀ ਲੋੜ ਹੈ ਤੇ ਬੰਦਗੀ ਦੇ ਵੇਲੇ ਨੂੰ ਸਮਝਣ ਦੀ ਲੋੜ ਹੈ। ਪਰਮੇਸ਼ਰ ਦੀ ਬੰਦਗੀ ਵਿੱਚ ਆਓ। ਜਿਹੜੇ ਵੀ ਤੁਸੀਂ ਚਰਚ ਨਾਲ ਜੁੜੇ ਹੋ, ਮੈਂ ਤੁਹਾਨੂੰ ਨਹੀਂ ਕਵਾਂਗਾ ਤੁਸੀਂ ਸਾਡੇ ਚਰਚ ਵਿੱਚ ਆਓ, ਮੈਂ ਤੁਹਾਨੂੰ ਇਹੀ ਕਵਾਂਗਾ ਜਿਹੜੇ ਵੀ ਤੁਸੀਂ ਚਰਚ ਦੇ ਨਾਲ ਜੁੜੇ ਹੋ, ਤੁਸੀਂ ਆਪਣੇ ਚਰਚ ਵਿੱਚ ਜਾਓ, ਆਪਣੇ ਪਾਸਟਰ ਦੇ ਨਾਲ ਵਫਾਦਾਰ ਰਹੋ। ਮੈਂ ਨਹੀਂ ਕਵਾਂਗਾ ਸਾਡੇ ਚਰਚ 'ਚ ਬਹੁਤ ਵੱਡੀ ਬਰਕਤ ਮਿਲਦੀ ਹੈ, ਨਹੀਂ, ਖੁਦਾ ਦੀ ਅਸ਼ੀਸ਼ ਹਰ ਜਗ੍ਹਾ ਤੇ ਹੀ ਹੈ। ਜਿਹੜੇ ਵੀ daas ਹੈ ਪਰਮੇਸ਼ਰ ਦੇ ਦੂਣੇ ਆਦਰ ਦੇ ਯੋਗ ਹੈ। ਤੁਸੀਂ ਆਪਣੇ daas ਦੀ ਆਗਿਆਕਾਰੀ ਕਰੋ, ਆਪਣੇ daas ਦੇ ਨਾਲ ਰਹੋ। ਸਾਡੇ ਚਰਚ ਵਿੱਚ ਮੈਂ ਕਦੀ ਵੀ ਇਨਵਾਈਟ ਨਹੀਂ ਕਰਦਾ, ਕਦੀ ਵੀ ਨਹੀਂ ਕਹਿੰਦਾ ਤੁਸੀਂ ਇੱਧਰ ਆਓ। ਮੇਰੇ ਭਾਈ ਭੈਣੋ, ਤੁਸੀਂ ਆਪਣੇ ਚਰਚ ਜੇ ਕਿਤੇ ਨਹੀਂ ਜੁੜੇ, ਜੇ ਕਿਤੇ ਚਰਚ ਦੇ ਨਾਲ ਨਹੀਂ, ਤੁਸੀਂ ਪਹਿਲੀ ਵਾਰ ਪਰਮੇਸ਼ਰ ਦਾ ਵਚਨ ਸੁਣ ਰਹੇ ਹੋ, ਤੇ ਫਿਰ ਮੇਰੇ ਵੱਲੋਂ ਤੁਹਾਨੂੰ ਸੱਦਾ ਆ, ਤੁਸੀਂ ਫਿਰ ਆ ਸਕਦੇ ਹੋ। ਔਰ ਜੇ ਤੁਹਾਡੇ ਕੋਲ ਨੇੜੇ ਤੇੜੇ ਵੀ ਚਰਚ ਹੈ ਤਾਂ ਤੁਸੀਂ ਉੱਥੇ ਵੀ ਜਾ ਸਕਦੇ ਹੋ। ਪਰਮੇਸ਼ਰ ਦੀ ਕਿਰਪਾ ਤੁਹਾਡੇ ਨਾਲ ਹੋਵੇ। ਇਹਨਾਂ ਵਚਨਾਂ ਦੇ ਰਾਹੀਂ ਪਰਮੇਸ਼ਰ ਤੁਹਾਨੂੰ ਬਰਕਤ ਦੇਵੇ। ਸੋ ਆਓ, ਹੁਣ ਵੇਲਾ ਏ ਪ੍ਰਾਰਥਨਾ ਦਾ, ਹੁਣ ਸਮਾਂ ਏ ਪ੍ਰਾਰਥਨਾ ਦਾ। ਮੈਂ ਤੁਹਾਡੇ ਲਈ ਪ੍ਰਾਰਥਨਾ ਕਰਾਂਗਾ। ਸੋ ਸਾਰੇ ਆਪਣੀਆਂ ਅੱਖਾਂ ਨੂੰ ਬੰਦ ਕਰੀਏ ਤੇ ਮੈਂ ਤੁਹਾਡੇ ਵਾਸਤੇ ਪ੍ਰਾਰਥਨਾ ਕਰਨ ਵਾਸਤੇ ਜਾ ਰਿਹਾ। ਸਰਵ ਸ਼ਕਤੀਮਾਨ ਪਰਮੇਸ਼ਰ ਪਿਤਾ, ਦਇਆ ਦੇ ਸਾਗਰ ਤੇ ਕਿਰਪਾ ਦੇ ਧਨੀ ਯਹੋਵਾ ਸਾਡੇ ਪਰਮੇਸ਼ਰ, ਦਿਆਲੂ ਕਿਰਪਾਲੂ ਪਿਤਾ ਪਰਮੇਸ਼ਰ, ਮੈਂ ਯੀਸ਼ੂ ਦੇ ਪਵਿੱਤਰ ਨਾਮ ਦੇ ਨਾਲ ਪ੍ਰਾਰਥਨਾ ਕਰਦਾ ਮੇਰੇ ਪ੍ਰਭੂ, ਤੁਹਾਡੀ ਵੱਡੀ ਦਇਆ, ਤੁਹਾਡੀ ਵੱਡੀ ਕਿਰਪਾ ਮਹਾਨ ਪ੍ਰੇਮੀ ਪਿਤਾ ਪਰਮੇਸ਼ਰ ਪ੍ਰਗਟ ਹੋਵੇ। ਯਹੋਵਾ ਪ੍ਰਭੂ ਤੁਹਾਡਾ ਜਲਾਲ ਕੰਮ ਕਰੇ, ਯਹੋਵਾ ਪ੍ਰਭੂ ਤੁਹਾਡਾ ਆਤਮਾ ਕੰਮ ਕਰੇ। ਮੈਂ ਯੀਸ਼ੂ ਮਸੀਹ ਦੇ ਨਾਮ ਦੇ ਨਾਲ ਪ੍ਰਾਰਥਨਾ ਕਰਦਾ ਹਾਂ, ਮੈਂ ਯੀਸ਼ੂ ਨਾਸਰੀ ਦੇ ਪਵਿੱਤਰ ਨਾਮ ਦੇ ਨਾਲ ਪ੍ਰਾਰਥਨਾ ਕਰਦਾ ਹਾਂ, ਮੈਂ ਯੀਸ਼ੂ ਮਸੀਹ ਦੇ ਪਵਿੱਤਰ ਨਾਮ ਦੇ ਨਾਲ ਪ੍ਰਾਰਥਨਾ ਕਰਦਾ ਹਾਂ। ਮੇਰੇ ਪ੍ਰਭੂ ਤੁਹਾਡੀ ਵੱਡੀ ਦਇਆ ਹੋਵੇ, ਮੇਰੇ ਪ੍ਰਭੂ, ਤੁਹਾਡੀ ਵੱਡੀ ਦਇਆ ਹੋਵੇ। ਮੇਰੇ ਪ੍ਰਭੂ, ਤੁਹਾਡੀ ਵੱਡੀ ਦਇਆ ਹੋਵੇ। ਤੁਹਾਡੇ ਬੱਚਿਆਂ ਦੇ ਜੀਵਨ ਵਿੱਚ ਤੁਹਾਡੀ ਬਰਕਤ ਆਵੇ। ਐ ਖੁਦਾਵੰਦ, ਤੁਹਾਡਾ ਆਤਮਾ ਕੰਮ ਕਰੇ। ਮੇਰੇ ਜ਼ੋਰਾਵਰ ਪਰਮੇਸ਼ਵਰ, ਮੇਰੇ ਸ਼ਕਤੀਸ਼ਾਲੀ ਪਰਮੇਸ਼ਵਰ, ਤੁਹਾਡਾ ਪਵਿੱਤਰ ਆਤਮਾ ਸਵਰਗ ਤੋਂ ਕੰਮ ਕਰੇ। ਪ੍ਰਭੂ ਜੀ, ਅੱਜ ਜਿੰਨੇ ਵੀ ਇਸ ਚੈਨਲ ਦੇ ਰਾਹੀਂ ਇਸ ਪ੍ਰਾਰਥਨਾ ਦੇ ਵਿੱਚ ਸ਼ਾਮਲ ਹੋਏ ਨੇ, ਅੱਜ ਦੇ ਵਚਨ ਨੂੰ ਸੁਣਿਆ ਪ੍ਰਭੂ, ਉਹਨਾਂ ਦੇ ਬੰਧਨ ਤੋੜ ਦਿਓ, ਉਹਨਾਂ ਦੀਆਂ ਬਿਮਾਰੀਆਂ ਖਤਮ ਕਰ ਦਿਓ, ਉਹਨਾਂ ਦੀਆਂ ਮਾਂਦਗੀਆਂ ਖਤਮ ਕਰ ਦਿਓ, ਉਹਨਾਂ ਦੇ ਰੋਗ ਯੀਸ਼ੂ ਨਾਮ ਵਿੱਚ ਜਾਂਦੇ ਰਹਿਣ। ਮੇਰੇ ਪ੍ਰਭੂ, ਇਹਨਾਂ ਦੇ ਘਰਾਂ ਦੇ ਵਿੱਚ ਤੁਹਾਡਾ ਆਤਮਾ ਕੰਮ ਕਰੇ। ਮੇਰੇ ਪ੍ਰਭੂ, ਇਹਨਾਂ ਦੇ ਘਰਾਂ ਵਿੱਚ ਤੁਹਾਡਾ ਆਤਮਾ ਕੰਮ ਕਰੇ। ਮੇਰੇ ਪ੍ਰਭੂ, ਇਹਨਾਂ ਦੇ ਘਰਾਂ ਵਿੱਚ ਤੁਹਾਡਾ ਆਤਮਾ ਕੰਮ ਕਰੇ। ਮੇਰੇ ਸਾਮਰਥੀ ਪਰਮੇਸ਼ਵਰ, ਤੁਹਾਡਾ ਆਤਮਾ ਇਹਨਾਂ ਦੇ ਘਰਾਂ ਦੇ ਵਿੱਚ ਕੰਮ ਕਰੇ। ਮੇਰੇ ਦਿਆਲੂ ਪ੍ਰਭੂ, ਤੁਹਾਡਾ ਆਤਮਾ ਕੰਮ ਕਰੇ। ਮੇਰੇ ਯਹੋਵਾ ਪਰਮੇਸ਼ਵਰ, ਤੁਹਾਡਾ ਆਤਮਾ ਕੰਮ ਕਰੇ। ਪਵਿੱਤਰ ਆਤਮਾ ਦੀ ਅੱਗ ਇਹਨਾਂ ਦੀਆਂ ਜ਼ਿੰਦਗੀਆਂ ਵਿੱਚ ਕੰਮ ਕਰੇ। ਪਵਿੱਤਰ ਆਤਮਾ ਦਾ ਮਸਹ ਇਹਨਾਂ ਦੀਆਂ ਜ਼ਿੰਦਗੀਆਂ ਦੇ ਵਿੱਚ ਕੰਮ ਕਰੇ। ਹੇ ਯਹੋਵਾ ਮੇਰੇ ਪਰਮੇਸ਼ਵਰ, ਮੈਂ ਯੀਸ਼ੂ ਮਸੀਹ ਦੇ ਨਾਮ ਦੇ ਨਾਲ ਪ੍ਰਾਰਥਨਾ ਕਰਦਾ। ਮੈਂ ਯੀਸ਼ੂ ਮਸੀਹ ਦੇ ਨਾਮ ਦੇ ਨਾਲ ਪ੍ਰਾਰਥਨਾ ਕਰਦਾ। ਮੈਂ ਯੀਸ਼ੂ ਮਸੀਹ ਦੇ ਨਾਮ ਦੇ ਨਾਲ ਪ੍ਰਾਰਥਨਾ ਕਰਦਾ। ਮੈਂ ਯੀਸ਼ੂ ਮਸੀਹ ਦੇ ਨਾਮ ਦੇ ਨਾਲ ਪ੍ਰਾਰਥਨਾ ਕਰਦਾ। ਪ੍ਰਭੂ, ਇਹਨਾਂ ਦੀ ਲਾਈਫ ਨੂੰ ਬਦਲ ਦਿਓ। ਨਸ਼ੇ ਕਰਨ ਵਾਲੇ ਨਸ਼ਿਆਂ ਤੋਂ ਆਜ਼ਾਦ ਹੋ ਜਾਣ। ਨਸ਼ਿਆਂ ਦੇ ਬੰਧਨ ਪ੍ਰਭੂ ਯੀਸ਼ੂ ਦੇ ਨਾਮ ਵਿੱਚ ਜਾਂਦੇ ਰਹਿਣ। ਨਸ਼ਿਆਂ ਦੇ ਬੰਧਨ ਯੀਸ਼ੂ ਦੇ ਨਾਮ ਵਿੱਚ ਖਤਮ ਹੋ ਜਾਣ। ਹਰ ਬਿਮਾਰੀ ਦੇ ਬੰਧਨ ਯੀਸ਼ੂ ਦੇ ਨਾਮ ਵਿੱਚ ਖਤਮ ਹੋ ਜਾਣ। ਹਰ ਤਰ੍ਹਾਂ ਦੀ ਖੁਦਾਵੰਦ ਲਾਚਾਰੀ, ਬਿਮਾਰੀ, ਗਰੀਬੀ, ਕਰਜ਼ੇ ਯੀਸ਼ੂ ਮਸੀਹ ਦੇ ਨਾਮ ਵਿੱਚ ਜਾਂਦੇ ਰਹਿਣ। ਮੇਰੇ ਪ੍ਰਭੂ, ਤੁਹਾਡਾ ਆਤਮਾ ਤੁਹਾਡੇ ਬੱਚਿਆਂ ਦੇ ਜੀਵਨ ਵਿੱਚ ਕੰਮ ਕਰੇ। ਤੁਹਾਡਾ ਅਭਿਸ਼ੇਕ ਮੇਰੇ ਪ੍ਰਭੂ ਤੁਹਾਡੇ ਬੱਚਿਆਂ ਦੇ ਜੀਵਨ ਵਿੱਚ ਕੰਮ ਕਰੇ। ਤੁਹਾਡਾ ਅਭਿਸ਼ੇਕ ਮੇਰੇ ਪ੍ਰਭੂ ਤੁਹਾਡੇ ਬੱਚਿਆਂ ਦੇ ਜੀਵਨ ਵਿੱਚ ਕੰਮ ਕਰੇ। ਮੇਰੇ ਸਾਮਰਥੀ ਪਰਮੇਸ਼ਵਰ, ਤੁਸੀਂ ਆਪਣੇ ਪਵਿੱਤਰ ਆਤਮਾ ਦੇ ਨਾਲ ਕਾਰਿਆ ਕਰੋ। ਮੇਰੇ ਸਾਮਰਥੀ ਪਰਮੇਸ਼ਵਰ, ਤੁਸੀਂ ਆਪਣੇ ਪਵਿੱਤਰ ਆਤਮਾ ਦੇ ਮਸਹ ਦੇ ਨਾਲ ਕੰਮ ਕਰੋ। ਪਵਿੱਤਰ ਆਤਮਾ ਦੀ ਸ਼ਕਤੀ ਦੇ ਨਾਲ ਕੰਮ ਕਰੋ। ਪਵਿੱਤਰ ਆਤਮਾ ਦੇ ਜਲਾਲ ਦੇ ਨਾਲ ਕੰਮ ਕਰੋ। ਮੇਰੇ ਪ੍ਰਭੂ, ਤੁਹਾਡਾ ਰੂਹ ਪਾਕ ਕੰਮ ਕਰੇ। ਯੀਸ਼ੂ ਨਾਸਰੀ ਤੁਹਾਡਾ ਮਸਹ ਕੰਮ ਕਰੇ। ਯੀਸ਼ੂ ਨਾਸਰੀ ਤੁਹਾਡਾ ਮਸਹ ਕੰਮ ਕਰੇ। ਯੀਸ਼ੂ ਨਾਸਰੀ ਤੁਹਾਡਾ ਮਸਹ ਕੰਮ ਕਰੇ। ਪਵਿੱਤਰ ਆਤਮਾ ਜੀ, ਕਰਜ਼ੇ ਇਹਨਾਂ ਦੇ ਜੀਵਨਾਂ ਚੋਂ ਟੁੱਟ ਜਾਣ। ਗਰੀਬੀ ਦੇ ਬੰਧਨ ਇਹਨਾਂ ਦੇ ਜੀਵਨਾਂ ਚੋਂ ਟੁੱਟ ਜਾਣ। ਨਸ਼ਿਆਂ ਦੇ ਬੰਧਨ ਇਹਨਾਂ ਦੇ ਜੀਵਨਾਂ ਵਿੱਚੋਂ ਟੁੱਟ ਜਾਣ। ਮੈਂ ਪ੍ਰਾਰਥਨਾ ਕਰਦਾ, ਯੀਸ਼ੂ ਨਾਸਰੀ ਦੇ ਨਾਮ ਦੇ ਨਾਲ ਪ੍ਰਾਰਥਨਾ ਕਰਦਾ, ਜੋ ਪਤੀ ਪਤਨੀ ਖੁਦਾਵੰਦ ਇਸ ਸਮੇਂ ਬੱਚਿਆਂ ਦੀ ਬਰਕਤ ਤੋਂ ਵਾਂਝੇ ਨੇ, ਜੋ ਬਾਂਝਪਨ ਹੈ ਪਿਤਾ, ਉਹਨਾਂ ਦੇ ਜੀਵਨਾਂ ਦੇ ਵਿੱਚੋਂ ਯੀਸ਼ੂ ਮਸੀਹ ਦੇ ਪਿਆਰੇ ਔਰ ਪਵਿੱਤਰ ਨਾਮ ਦੇ ਨਾਲ ਸਾਰਾ ਬਾਂਝਪਨ ਜਾਂਦਾ ਰਹੇ। ਉਹਨਾਂ ਨੂੰ ਬੱਚਿਆਂ ਦੀ ਆਸ਼ੀਸ਼ ਦਿਓ, ਕਿਉਂਕਿ ਤੁਹਾਡੇ ਵਚਨ ਵਿੱਚ ਲਿਖਿਆ, ਬੱਚੇ ਯਹੋਵਾ ਵੱਲੋਂ ਮਿਰਾਸ, ਢਿੱਡ ਦਾ ਫਲ ਇੱਕ ਇਨਾਮ ਹੈ। ਮੇਰੇ ਪ੍ਰਭੂ, ਮੇਰੇ ਸਾਮਰਥੀ ਪਰਮੇਸ਼ਵਰ, ਤੁਹਾਡੇ ਵਚਨ ਦੇ ਵਿੱਚ ਲਿਖਿਆ ਹੈ, ਕਿ ਜੇਕਰ ਯਹੋਵਾ ਹੀ ਸ਼ਹਿਰ ਦੀ ਰਾਖੀ ਨਾ ਕਰੇ ਤਾਂ ਰਾਖੇ ਦਾ ਜਾਗਣਾ ਬੇਕਾਰ ਹੈ। ਮੇਰੇ ਪ੍ਰਭੂ, ਜਿਨ੍ਹਾਂ ਦੇ ਕੋਲ ਆਪਣੇ ਘਰ ਨਹੀਂ ਹੈ, ਉਹਨਾਂ ਨੂੰ ਆਪਣੇ ਨਵੇਂ ਘਰ ਦਿਓ। ਮੇਰੇ ਪਰਮੇਸ਼ਵਰ ਪਿਤਾ, ਮੈਂ ਪ੍ਰਾਰਥਨਾ ਕਰਦਾ ਹਾਂ, ਕਿਉਂਕਿ ਤੁਹਾਡੇ ਵਚਨ 'ਚ ਲਿਖਿਆ, ਜਦ ਤੱਕ ਯਹੋਵਾ ਹੀ ਘਰ ਨਾ ਬਣਾਵੇ ਤਾਂ ਬਣਾਉਣ ਵਾਲੇ ਦੀ ਮਿਹਨਤ ਬੇਕਾਰ ਹੈ। ਮੇਰੇ ਪ੍ਰਭੂ, ਮੈਂ ਤੁਹਾਡੇ ਬੱਚਿਆਂ ਲਈ ਪ੍ਰਾਰਥਨਾ ਕਰਦਾ। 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 ਮੇਰੇ ਸਾਮਰਥੀ ਪਰਮੇਸ਼ਵਰ, ਮੈਂ ਧੰਨਵਾਦ ਕਰਦਾ। ਮੇਰੇ ਸਾਮਰਥੀ ਪਰਮੇਸ਼ਵਰ, ਮੈਂ ਧੰਨਵਾਦ ਕਰਦਾ। ਮੇਰੇ ਯੀਸ਼ੂ ਨਾਸਰੀ, ਮੈਂ ਧੰਨਵਾਦ ਕਰਦਾ। ਖੁਦਾਵੰਦ ਤੁਹਾਡੀ ਬਰਕਤ ਹੋਵੇ, ਖੁਦਾਵੰਦ ਤੁਹਾਡਾ ਆਤਮਾ ਕੰਮ ਕਰੇ, ਪ੍ਰਭੂ ਤੁਹਾਡੇ ਬੱਚਿਆਂ ਦੇ ਜੀਵਨ ਵਿੱਚ ਤੁਹਾਡਾ ਜਲਾਲ ਕੰਮ ਕਰੇ। ਬਿਮਾਰੀ, ਲਾਚਾਰੀ, ਰੋਗ, ਮਾਂਦਗੀਆਂ ਯੀਸੂ ਦੇ ਨਾਮ ਵਿੱਚ ਖਤਮ ਹੋ ਜਾਣ। ਬਿਮਾਰੀ, ਲਾਚਾਰੀ, ਰੋਗ, ਮਾਂਦਗੀਆਂ ਯੀਸ਼ੂ ਦੇ ਨਾਮ ਵਿੱਚ ਖਤਮ ਹੋ ਜਾਣ। ਪ੍ਰਭੂ ਜੀ, ਤੁਹਾਡਾ ਆਤਮਾ ਕੰਮ ਕਰੇ, ਇਹਨਾਂ ਦੇ ਕਾਰੋਬਾਰ ਵਧਦੇ ਜਾਣ, ਇਹਨਾਂ ਦੇ ਬਿਜ਼ਨਸ ਵਧਦੇ ਜਾਣ, ਇਹਨਾਂ ਦੇ ਮਹਾਨ ਪ੍ਰਭੂ ਸਭ ਕੰਮਾਂ ਕਾਰਾਂ ਉੱਤੇ ਬਰਕਤ ਦੇ ਦਿਓ, ਇਹਨਾਂ ਦੇ ਕਾਰੋਬਾਰਾਂ ਉੱਤੇ ਬਰਕਤ ਦੇ ਦਿਓ, ਇਹਨਾਂ ਦੇ ਸਾਰੇ ਕਾਰਿਆਂ ਉੱਤੇ ਬਰਕਤ ਆ ਜਾਵੇ। ਮੇਰੇ ਪਰਮੇਸ਼ਰ ਪਿਤਾ, ਸ਼ਰਾਪਾਂ ਨੂੰ ਤੋੜਦੇ ਆ। ਮੇਰੇ ਪਰਮੇਸ਼ਰ ਪਿਤਾ, ਲਾਹਨਤਾਂ ਨੂੰ ਤੋੜਦੇ ਆ, ਜਾਦੂ ਟੂਣੇ ਦੀਆਂ ਤਾਕਤਾਂ ਨੂੰ ਤੋੜਦੇ ਆ, ਜਾਦੂ ਟੂਣੇ ਦੇ ਬੰਧਨਾਂ ਨੂੰ ਤੋੜਦੇ ਆ। ਯੀਸ਼ੂ ਦੇ ਨਾਮ ਦੇ ਨਾਲ ਮੈਂ ਸਾਰੇ ਬੰਧਨ ਤੋੜਦਾ। ਯੀਸ਼ੂ ਦੇ ਨਾਮ ਦੇ ਨਾਲ ਮੈਂ ਸਾਰੇ ਬੰਧਨ ਤੋੜਦਾ। ਯੀਸ਼ੂ ਦੇ ਨਾਮ ਦੇ ਨਾਲ ਮੈਂ ਸਾਰੇ ਬੰਧਨ ਤੋੜਦਾ। ਮੇਰੇ ਪ੍ਰਭੂ, ਤੁਹਾਡਾ ਆਤਮਾ ਕੰਮ ਕਰੇ। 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 ਪ੍ਰਭੂ ਯੀਸ਼ੂ ਮਸੀਹ, ਮੈਂ ਯੀਸ਼ੂ ਦੇ ਨਾਮ ਦੇ ਨਾਲ ਪ੍ਰਾਰਥਨਾ ਕਰਦਾ, ਪ੍ਰਭੂ ਆਪਣੇ ਬੱਚਿਆਂ ਨੂੰ ਵੱਡੀ ਬਰਕਤ ਦੇ ਦਿਓ, ਆਪਣੇ ਬੱਚਿਆਂ ਨੂੰ ਵੱਡੀ ਆਸ਼ੀਸ਼ ਦੇ ਦਿਓ। ਮੇਰੇ ਪ੍ਰਭੂ ਜੀ, ਤੁਸੀਂ ਆਪਣੇ ਪਵਿੱਤਰ ਆਤਮਾ ਦੇ ਅਭਿਸ਼ੇਕ ਦੇ ਨਾਲ ਭਰ ਦਿਓ। ਤੁਸੀਂ ਆਪਣੇ ਪਵਿੱਤਰ ਆਤਮਾ ਦੇ ਅਭਿਸ਼ੇਕ ਦੇ ਨਾਲ ਭਰ ਦਿਓ। ਜਾਦੂ ਟੂਣੇ ਦੇ ਬੰਧਨ ਤੋੜ ਦਿੰਨੇ ਆ, ਹਰੇਕ ਤਰ੍ਹਾਂ ਦੀਆਂ ਜਾਦੂ ਟੂਣੇ ਦੀਆਂ ਸ਼ਕਤੀਆਂ ਨੂੰ ਭੰਨ ਦਿੰਨੇ ਆ। ਯੀਸ਼ੂ ਦਾ ਆਤਮਾ ਇਹਨਾਂ ਦੇ ਘਰਾਂ ਵਿੱਚ ਕੰਮ ਕਰੇ। ਪ੍ਰਭੂ, ਆਸ਼ੀਸ਼ ਔਰ ਬਰਕਤ ਦਿਓ। ਯੀਸ਼ੂ ਦੇ ਨਾਮ 'ਚ ਮੰਗਦੇ ਹਾਂ, ਆਮੀਨ। ਸੋ ਮੇਰੇ ਭਾਈ ਭੈਣੋ, ਪਰਮੇਸ਼ਰ ਅੱਜ ਦੇ ਇਹਨਾਂ ਵਚਨਾਂ ਦੇ ਨਾਲ ਤੁਹਾਨੂੰ ਬਰਕਤ ਦੇਵੇ ਔਰ ਆਸ਼ੀਸ਼ ਦੇਵੇ। ਅਸੀਂ ਪ੍ਰਭੂ ਜੀ ਦੇ ਲੱਖਾਂ ਤੇ ਕਰੋੜਾਂ ਵਾਰ ਸ਼ੁਕਰਗੁਜ਼ਾਰ ਹਾਂ। ਅੱਜ ਦੀ ਇਸ ਪ੍ਰਾਰਥਨਾ ਤੇ ਵਿਸ਼ਵਾਸ ਕਰੋ, ਪਰਮੇਸ਼ਰ ਨੇ ਅਦਭੁਤ ਤਰੀਕੇ ਦੇ ਨਾਲ ਤੁਹਾਡੀਆਂ ਜ਼ਿੰਦਗੀਆਂ ਦੇ ਵਿੱਚ ਅੱਜ ਦੀ ਪ੍ਰਾਰਥਨਾ ਦੇ ਰਾਹੀਂ ਆਪਣੇ ਚਮਤਕਾਰ, ਆਪਣੇ ਮੋਜਜ਼ੇ ਕਰ ਦਿੱਤੇ ਆ। ਸੋ ਵਿਸ਼ਵਾਸ ਰੱਖੋ ਔਰ ਸਾਡੇ ਚੈਨਲ ਦੇ ਨਾਲ ਜੁੜੇ ਰਹੋ। ਜੇਕਰ ਸਾਡੇ YouTube channel ਨੂੰ ਸਬਸਕ੍ਰਾਈਬ ਨਹੀਂ ਕੀਤਾ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਔਰ ਇਹ ਵਚਨਾਂ ਦੀਆਂ ਵੀਡੀਓ ਔਰ ਪ੍ਰਾਰਥਨਾ ਦੀਆਂ ਵੀਡੀਓ ਨੂੰ ਦੂਜਿਆਂ ਨੂੰ ਵੀ ਸ਼ੇਅਰ ਕਰੋ। ਪਰਮੇਸ਼ਰ ਤੁਹਾਨੂੰ ਬਰਕਤ ਔਰ ਆਸ਼ੀਸ਼ ਦੇਵੇ। ਸਾਰਿਆਂ ਨੂੰ ਜੈ ਮਸੀਹ ਦੀ, ਸਾਰਿਆਂ ਨੂੰ ਸਲਾਮ।